ਆ ਬਾਈ JCB ਵਾਲੇ ਨੇ ਕਿੰਨੀ ਸੋਹਣੀ ਡਰਾਈਵਰੀ ਕੀਤੀ ਹੈ, ਤੁਹਾਡੇ ਸਾਹਮਣੇ ਹੀ ਹੈ ਕਿਵੇਂ ਸੂਏ ਉੱਤੇ ਦੀ ਇਹਨੇ ਜਾਣੀ ਆਪਦਾ JCB ਕੱਢ ਲੈਂਦਾ। ਬੜੇ ਹੀ ਢੰਗ ਨਾਲ ਇਹਨੇ JCB ਸੂਏ ਉੱਤੇ ਦੀ ਟਪਾਈ ਹੈ। ਇਹ ਚੰਗੇ ਉਸਤਾਦ ਦਾ ਹੀ ਚੰਡਿਆ ਹੋਇਆ ਲੱਗਦਾ ਹੈ। ਇਹਨੇ ਬਹੁਤ ਚੰਗੇ ਢੰਗ ਨਾਲ ਡਰਾਈਵਰੀ ਸਿੱਖੀ ਹੈ, JCB ਚਲਾਉਣਾ ਸਿੱਖਿਆ, ਫੇਰ ਹੀ ਇਹ ਸੂਏ ਉੱਤੇ ਦੀ ਟੱਪਦਾ। ਤੁਹਾਡੇ ਸਾਹਮਣੇ ਹੀ ਹੈ ਕਿੰਨੇ ਸੋਹਣੇ ਢੰਗ ਦੇ ਨਾਲ ਇਹ JCB ਆਪਦਾ ਸੂਏ ਉੱਤੇ ਦੀ ਟੱਪ ਜਾਂਦਾ। ਬਹੁਤ ਹੀ ਵਧੀਆ ਤਰੀਕਾ ਲੱਗਿਆ ਬਾਈ ਦਾ ਮੈਨੂੰ, ਕਿੰਨੇ ਸੋਹਣੇ ਢੰਗ ਦਾ ਸਾਫ਼ ਤੇ ਸੁਥਰੇ ਨਾਲ ਵਿੱਚ ਨਹੀਂ ਬਈ ਇਹ ਜਮਾਂ ਹੀ ਡਿੱਗਣ ਦਿੰਦਾ ਗਾ। ਕਿੰਨੇ ਸੋਹਣੇ ਢੰਗ ਨਾਲ ਜਾਣੀ ਸੂਏ ਨੂੰ ਇਹ ਪਾਰ ਕਰ ਜਾਂਦਾ। ਇਹੋ ਜਿਹੀ ਡਰਾਈਵਰੀ ਬਈ ਆਉਣੀ ਚਾਹੀਦੀ ਹੈ, ਇਹੋ ਜਿਹੇ ਢੰਗ ਆਉਣੇ ਚਾਹੀਦੇ ਆ। ਬੜੇ ਹੀ ਦਿਮਾਗ ਦੇ ਨਾਲ ਇਹ JCB ਨੂੰ ਆਪਦੇ ਨੂੰ ਜਾਣੀ ਸੂਆ ਪਾਰ ਕਰਾ ਲੈਂਦਾ। ਪੁਲ ਨੇੜੇ ਤੇੜੇ ਹੈ ਨਹੀਂ ਸੀਗਾ, ਤਾਂ ਵੀ ਇਹ ਤੇ ਆਪਦੇ ਸੂਏ ਤੋਂ ਇਹ ਆਪਦੀ JCB ਨੂੰ ਪਾਰ ਕਰ ਲੈਂਦਾ। ਜਾਣੀ ਕਹਿਣ ਦਾ ਮਕਸਦ ਇਹ ਹੈ ਵੀ ਬੜੇ ਹੀ ਸੋਹਣੇ ਢੰਗ ਦੇ ਨਾਲ JCB ਨੂੰ ਸੂਏ ਉਹਦੀ ਪਾਰ ਕਰ ਲੈਂਦਾ ਤੇ ਸੂਏ ਵਿੱਚ ਜਮਾਂ ਨਹੀਂ ਇਹ ਬਈ ਡਿੱਗਣ ਦਿੰਦਾ ਗਾ। ਬੜੇ ਸੋਹਣੇ ਢੰਗ ਦੇ ਨਾਲ JCB ਨੂੰ ਸੂਆ ਪਾਰ ਕਰਾਉਂਦਾ, ਤੁਹਾਡੇ ਸਾਹਮਣੇ ਹੀ ਹੈ। ਇਹੋ ਜਿਹੀ ਬਈ ਡਰਾਈਵਰੀ ਹੋਣੀ ਚਾਹੀਦੀ ਹੈ, ਇਹੋ ਜਿਹਾ ਦਿਮਾਗ ਹੀ ਹੋਣਾ ਚਾਹੀਦਾ।